ਵਾਈਗੁਰਜੀ ਕਾਲਸਾ ਵਾਈਗੁਰਜੀ ਫਤੇ ਪ੍ਰਦਾਨ ਬਚਨ ਸਿੰਘ ਗੁਰੂ ਰਾਮਦਾਸ ਜੁਨਨ ਲਾਣਾ ਮੰਡੀ ਸਾਡਾ ਮਾਮਲਾ ਇਹ ਹੈ ਜੀ ਅੱਜ ਕੱਲ ਦੇ ਜਿਹੜੇ ਪੰਜਾਬ ਦੇ ਅੰਦਰ ਡਾਟ ਡਿਊਟੀ ਉਡਾ ਰੱਖਿਆ ਹੈ ਕਿਉਂਕਿ ਕਮਰਸ਼ੀਅਲ ਗੱਡੀਆਂ ਨੇ ਇੱਕ ਸ਼ਹਿਰ ਤੋਂ ਇੱਕ ਜਿਲ੍ਹੇ ਤੋਂ ਦੂਜੇ ਜਿਲ੍ਹੇ ਚ ਇਹਨਾਂ ਦਾ ਕੰਮ ਹੁੰਦਾ ਕਰਨਾ ਪਰ ਸਾਡੇ ਡਰਾਈਵਰ ਸਾਰੇ ਡਰੇ ਬੈਠੇ ਨੇ ਕਿ ਦੂਜੇ ਜਿਲ੍ਹੇ ਦੇ ਡਾਟ ਤੋਂ ਜਾਣ ਤੋਂ ਡਰਦੇ ਆ ਕਿ ਆਪਣੇ ਜਿਲ੍ਹੇ ਜਗਲਬਾਜ ਤੋਂ ਅੰਜ ਪਚ ਬਚਾ ਹੁੰਦਾ ਤਾਂ ਦੂਸਰੇ ਜਿਲ੍ਹੇ ਚ ਜਾਣ ਤੋਂ ਡਰਦੇ ਆ ਅਸੀਂ ਅਸੀਂ ਇਹ ਜੀ ਸਾਾਨੂੰ ਮੰਗ ਪੱਤਰ ਦੇਣ ਆਇਆ ਭਗਵੰਤਮਾਨ ਸਰਕਾਰ ਤੱਕ ਪਹੁੰਚਾਵੇ ਕਿ ਸਾਡੇ ਤੇ ਥੋੜਾ ਰਹਿਮ ਕਰੇ ਜਿਹੜੀ ਜਗਾੜੂ ਮੋਟਰਸਾਈਕਲ ਰੇਡੀਆਂ ਚੱਲ ਰਹੀਆਂ ਉਹਨਾਂ ਦੇ ਤੇ ਜਿੱਥੋਂ ਬੰਡੀਆਂ ਉਹਨਾਂ ਤੇ ਤੋਂ ਕੁਝ ਕਰ ਹੋ ਨਹੀਂ ਰਿਹਾ ਫਿਰ ਸਾਡੇ ਗੱਡੀਆਂ ਨੂੰ ਕਿਤੇ ਡਾਲਾ ਖੁੱਲੇ ਨਾਲ ਤੇ ਕੋਈ ਕਿਸੇ ਨੂੰ ਕਹਿੰਦਾ ਓਵਰਰਾਈਡ ਦੇ ਨਾਲ ਤੇ ਕੱਟ ਰਿਹਾ ਕਿ ਓਵਰਰਾਈਡ ਤੋਂ ਕੋਈ ਡਰਾਈਵਰ ਪਾਉਂਦਾ ਨਹੀਂ ਮੈਂ ਮਜਬੂਰਨ ਹੋ ਕੇ ਪਾਣਾ ਪੈਂਦਾ ਜਿਹੜੇ ਮੋਟਰਸਾਈਕਲ ਰੇਡੀਆਂ ਇਹ ਤੁਰੀਆਂ ਫਰਦੀਆਂ ਕੋਈ ਫੀਟਰ ਰੇੜੇ ਤੁਰੇ ਫਿਰਦੇ ਇਹਨਾਂ ਦਾ ਕੁਝ ਪੁੱਛ ਗਿਛ ਹੀ ਐ ਨੀਗਾ ਇੱਕ ਗੱਲ ਹੋਰ ਐ ਸਾਬ ਕਿ ਆਨਲਾਈਨ ਕੋਈ ਗੱਡੀਆਂ ਅੱਜ ਕੱਲ੍ਹ ਤੋਂ ਸਭ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਖੜ੍ਹ ਜਾਂਦੇ ਨਾਲ ਦੇ ਨਾਲ ਸਰਚ ਮਾਰਦੇ ਆਨਲਾਈਨ ਚੱਕ ਲੈਂਦੇ ਵੀ ਗੱਡੀਆਂ ਨੂੰ ਇਹਦਾ ਟੈਕਸ ਭਰਿਆ ਕਿ ਨਹੀਂ ਭਰਿਆ ਪਰ ਬਹੁਤ ਸਾਰੀ ਗੱਡੀਆਂ ਆਇਆ ਜੀਆਂ ਨੇ ਆਨਲਾਈਨ ਨਹੀਂ ਚੜੀਆਂ ਤੇ ਉਹਨਾਂ ਦਾ ਫਿਰ ਵੀ ਉਹਨਾਂ ਦੇ ਜੁਰਮਾਨੇ ਪਾਏ ਜਾ ਰਿਹਾ ਕਿ ਉਹ ਸਰਕਾਰ ਨੂੰ ਵਾਪਸ ਦੇਊਗੀ ਇਹ ਚੀਜ਼ ਤੋਂ ਦੇਖਣੀ ਪਊਗੀ ਨਾ ਸਰਕਾਰ ਨੂੰ ਕੱਟੀ ਤੋਂ ਜਾਂਦੇ ਆਨਲਾਈਨ ਤੇ ਬਹੁਤ ਆਇਆ ਜੇ ਆਨਲਾਈਨ ਨਹੀਂ ਚੜੀਆਂ ਤੇ ਪਾਸਿੰਗ ਸਭ ਟੈਕਸਾਂ ਭਰੀ ਬੈਠੇ ਆ ਇਹ ਸਰਕਾਰ ਨੂੰ ਇਹ ਚੀਜ਼ ਦੇਖਣੀ ਪਊਗੀ ਤੇ ਇੱਕਦਮ ਬਹੁਤ ਕਰ ਰਿਹਾ ਧੱਕਾ ਡਰਾਈਵਰ ਮਕਾ ਇਹ ਸਰਕਾਰੀ ਸਰਕਾਰ ਦੇ ਕਮਾਊ ਪੁੱਤਰ ਗਿਣੇ ਜਾਂਦੇ ਨੇ ਜਿਹੜੀਆਂ ਤੁਸੀਂ ਕਹ ਆਨਲਾਈਨ ਗੱਡੀਆਂ ਨਹੀਂ ਚੜੀਆਂ ਮਤਲਬ ਉਹਨਾਂ ਦੇ ਕਾਗਜ਼ ਪੱਤਰ ਪੂਰੇ ਆ ਪਰ ਸਰਕਾਰ ਦੀ ਗਲਤੀਕਾਰ ਨਹੀਂ ਆ ਹਾਂ ਇਹ ਸਰਕਾਰ ਦੀ ਗਲਤੀ ਘਰਾਂ ਜੀ ਡਰਾਈਵਰ ਹੁਣ ਸਾਰੇ ਖੜੇ ਆ ਇਹਦੇ ਵਿੱਚ ਬਹੁਤ ਗੱਡੀਆਂ ਦੇ ਜਿਹੜੇ ਆਨਲਾਈਨ ਨਹੀਂ ਚੜਨ ਚਾਹ ਰੀਆਂ ਤੇ ਉਹ ਚਲਾਣ ਤੋਂ ਫੇਰ ਡਰਦੇ ਬਾਹਰ ਜਾਣ ਤੋਂ ਕਾਗਜ਼ ਪੱਤਰ ਹੈਗੇ ਉਹਨਾਂ ਕੋਲ ਕਾਗਜ਼ ਪੱਤਰ ਸਾਰੇ ਹੈਗੇ ਉਹਨਾਂ ਕੋਲ ਤੇ ਜਿਹੜੇ ਜਿਗਾਰੂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੇ ਆਈ ਜਾਂਦੇ ਉਹਨਾਂ ਦਾ ਕੋਈ ਪੁੱਛਗਿੱਛ ਹੀ ਨਹੀਂ ਕੀ ਕਾਰਨ ਮੰਨਦੇ ਆ ਵੀ ਜਿਹੜੇ ਜਿਗਾਰੂ ਰਹਿਣ ਆ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਵੀ ਥੋੜੇ ਬੋਲੇ ਵਿਟਿਆ ਗਿਆ ਤੇ ਸਰਕਾਰ ਉਹਨਾਂ ਦੇ ਖਾਸ ਕਾਰਵਾਈ ਨਹੀਂ ਕਰਦੀ ਇਹ ਤਾਂ ਜ ਜੋ ਕਿਉਂਕਿ ਸਾਨੂੰ ਜਿਹੜਾ ਹਾਈ ਕੋਰਟ ਵੱਲੋਂ ਅਸੀਂ ਜਿੱਤੇ ਆ ਸੀਗਾ ਕੇਸ ਉਹਦਾ ਇੱਕ ਲੈਟਰ ਨਿਕੜਿਆ ਸੀਗਾ ਤੇ ਪੂਰੇ ਪੰਜਾਬ ਦੇ ਅੰਦਰ ਹੱਲਾ-ਗੱਲ ਮੱਚ ਗਈ ਸੀ ਫਿਰ ਉਹਨਾਂ ਨੇ ਅੰਦੋਲਨ ਜਿਹੜਾ ਕੀਤਾ ਭਗਵਾਨ ਤਮਾਰ ਤੋਂ ਇੱਕ ਰਾਤ ਇੱਕ ਦਿਨ ਵੀ ਨਹੀਂ ਚਰਿਆ ਗਿਆ ਉਹਨੇ ਦੂਜੇ ਦਿਨ ਸਵੇਰ ਉੱਠਣ ਸਾਰੇ ਉਹਨਾਂ ਹਰੀ ਚੰਡੀ ਦੇ ਤੇ ਕਿਉਂ ਸੈਂਟਰ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਫੌਜੀ ਫੌਜ ਦਾ ਬਣਾਇਆ ਸੀਗਾ 4 ਸਾਲਾਂ ਦਾ ਕਿੰਨਾ ਕੁਝ ਹੋਇਆ ਪੂਰੇ ਆਪਣੇ ਇੰਡੀਆ ਦੇ ਵਿੱਚ ਰੇਲ ਅੰਦੋਲਨ ਰੇਲਾ ਤੋੜ ਬਹੁਤ ਕੁਝ ਕੀਤਾ ਉਹਨਾਂ ਨੇ ਪਰ ਉਹ ਟਸ ਤੋਂ ਮਸ ਨਹੀਂ ਹੋਏ ਉਹ ਆਪਣੇ ਉਤੇ ਵਰਕਰਾ ਰਿਹਾ ਰਿਹਾ ਪਰਾ ਪੰਜਾਬ ਸਰਕਾਰ ਨੂੰ ਜਗਾੜੂ ਮੋਟਰਸਾਂਗ ਰਣੇ ਦਾ ਹਾਈ ਕੋਰਟ ਦਾ ਜਿਹੜਾ ਆਇਆ ਸੀਗਾ ਤੇ ਇਹਨਾਂ ਤੋਂ ਇੱਕ ਇੱਕ ਦਿਨ ਚ ਨਹੀਂ ਜਰਿਆਗਾ ਤਾਂ ਨਾੜਾਂ ਛੁੱਟ ਦੇਤੀ ਉਹਨਾਂ ਨੂੰ ਉਹਨਾਂ ਦੀ ਛੁੱਟ ਦੀ ਵਜੇ ਨਾੜ ਦਾ ਤੋਂ ਬਹੁਤ ਮੰੜ ਰਿਆ ਦੁਨੀਆ ਪੜਦੇ ਉਹਨਾਂ ਦੇ ਨਾੜੇ ਵੀਡੀਓ ਆਈਆਂ ਪਾਈਆਂ ਨੇ ਵੀ ਰੋਜ਼ ਕਿੰਨੇ ਕੋਈ ਕਿੰਨੇ ਮੰੜ ਰਿਆ ਕਿੰਨੇ ਮੰੜ ਪੂਰੇ ਪੰਜਾਬ ਬਣੇ ਜਾਂਦੇ ਆ ਲੱਗਦਾ ਵੀ ਮਿਸਤਰੀ ਜਿਹੜੇ ਬਣਾਉਂਦੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਲੋੜ ਆ ਸਰਕਾਰ ਨੂੰ ਹਾਂਜੀ ਉਹਨਾਂ ਦੇ ਇਹੀ ਇਹੀ ਦੇਣ ਆ ਆ ਇਸੇ ਮਨ ਪੱਤਰ ਦੇ ਵੀ ਉਹਨਾਂ ਦੇ ਨਾਲ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਰੋਕ ਲਈ ਜਾਵੇ ਨਹੀਂ ਤਾਂ ਕੋਸ ਕੋਈ ਟਾਈਮ ਆ ਜਾਈ ਆਊਗਾ ਕੱਲਾ ਕੈਮਾ ਨਹੀਂ ਪਟਣਾ ਬਾਕੀ ਕਈ ਗੱਡੀਆਂ ਦੇ ਕਹਿੰਦਾ ਕਾਇਮ ਨਹੀਂ ਪੱਢਣਾ ਪੈਣਾ ਜੁਗਾੜ ਬਣ ਜਾਣਗੀਆਂ ਉਹਨਾਂ ਦੀ ਨੰਬਰ ਪਲੇਟ ਵੀ ਨਹੀਂ ਹੋਊਗੀ ਅੱਜ ਕੱਲ ਦੇ ਟਾਈਮ ਦੇ ਜੇ ਅਸੀਂ ਗੱਡੀਆਂ ਕੋਈ ਇੱਕ ਦੂਜੇ ਦੇ ਨਾਂ ਤੇ ਕਰਾਉਣਾ ਉਹਦੇ 55 ਤੋਂ 6000 ਰੁਪਏ ਲੱਗ ਜਾਂਦਾ ਤੇ ਆ ਜਿਹੜੇ ਜੁਗਾੜੂ ਮੋਟਰਸ ਆ ਰਹੀ ਇਹਨਾਂ ਤਾਂ ਕੁਝ ਵੀ ਨਹੀਂ ਲੱਗ ਰਿਹਾ ਕੋਈ ਐਫੀਡਾ ਕਿਵੇਂ ਕਰੀ ਜਾਂਦੇ ਇੱਕ ਦੂਜੇ ਦੇ ਨਾਂ ਕੋਈ ਪਤਾ ਨਹੀਂ ਲੱਗ ਰਹਿਣ ਦਾ ਸਰਕਾਰ ਨੇ ਵੀ ਪੰਜਾਬ ਸਰਕਾਰ ਮੰਡ ਲੋਕ ਅਦਾਲਤ ਦੇ ਉਪਰ ਮੰਨ ਵੀ ਮੰਨ ਦੇ ਜਮਾਈ ਨਹੀਂ ਸਾਨੂੰ ਇਸ ਕਰਕੇ ਸੁਪਰੀਮ ਕੋਰਟ ਦਾ ਫਿਰ ਦਰਵਾਜ਼ਾ ਖੜਕੜਾਣਾ ਬਹੁਤ ਹੈ ਜੇ ਇਹੀ ਹਿਸਾਬ ਰਹਿਗਾ ਜੀ ਅਸੀਂ ਤਾਂ ਬੇਨਤੀ ਕਰਾਣਾ ਮੰਗ ਮੰਗਣ ਆ ਦੇਖੋ ਸਾਡੀ ਆਵਾਜ਼ ਤੇ ਕਰ ਪਹੁੰਚ ਜਾਣੀ ਤਾਂ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰਨੇ ਪਊਗਾ ਸਾਨੂੰ ਪ੍ਰਧਾਨ ਜੀ ਕੀ ਨਾਮ ਹੈ ਜੀ ਕਿਹੜੀ ਵਾਹਿਗੁਰੂ ਦੀ ਖਾਲਸਾ ਸ੍ਰੀ ਵਾਹਿਗੁਰੂ ਪਤੇ ਸ਼੍ਰੀ ਬਾਲਾਜੀਪੁਰ ਕਪ ਜੁਨੀਅਨ ਮੋੜ ਦੇ ਪ੍ਰਧਾਨ ਮੰਗਾ ਸਿੰਘ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਮੰਗ ਪੱਤਰ ਸਾਡਾ ਹੀ ਹੈ ਜੀ ਜੋ ਜਵਾੜੂ ਵੀ ਕਲ ਚੱਲ ਰਹੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਜੋ ਇਹਨਾਂ ਨੂੰ ਬਣਾ ਰਹੇ ਨੇ ਮਿਸਤਰੀ ਉਹਨਾਂ ਤੇ پابੰਦੀ ਲੱਗੇ ਤੇ ਜੇ ਨਹੀਂ ਇਹ ਕਰਨ ਤਾਂ ਸਰਕਾਰ ਅੱਜ ਸਾਡੀ ਸੁਣਵਾਈ ਕਰਦੀ ਤਾਂ ਆਉਣ ਵਾਲੇ ਸਮੇਂ ਤੱਕ ਅਸੀਂ ਕਰਫੂਰਸੀ ਦੇਖਾਂਗੇ ਆਪਦਾ ਕੋਈ ਤਿੱਖਾ ਸੰਘਰਸ਼ ਲੜਾਂਗੇ ਕੋਈ ਕਰਾਂਗੇ ਕੀ ਕਾਰਨ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਹਰੀਚੰਡੀ ਦਿੱਤੀ ਜੀ ਹਰੀਚੰਡੀ ਦਿੱਤੀ ਆ ਫਿਰ ਗਾਹਾਂ ਅਸੀਂ ਦੇਖਣਾ ਜੀ ਹੁਣ ਗਾਹਾਂ ਆਉਣ ਵਾਲਾ ਸਮਾਂ ਫਿਰ ਦੱਸੂ ਅਸੀਂ ਇਹਦਾ ਜਵਾਬ ਦੇਵਾਂਗੇ ਫਿਰ ਵੋਟਾਂ ਰਾਹੀਂ ਦੇਵਾਂਗੇ ਲੱਗਦਾ ਨਹੀਂ ਵੀ ਗਲਤ ਹੈ ਗਲਤ ਤਾਂ ਗਲਤੀ ਕਹਿ ਰਹੇ ਅਸੀਂ ਇਸ ਕੀ ਕਾਰਨ ਮੰਨਦੇ ਹਾਂ ਵੀ ਇੱਕ ਪਾਸੇ ਜਿਹੜੇ ਟੈਕਸ ਭਰਦੇ ਨੇ ਉਹਨਾਂ ਤੇ ਤਾਂ ਤੁਸੀਂ ਕਹਿੰਦੇ ਕਿ ਰੋਕਿਆ ਜਾ ਰਿਹਾ ਚਲਾਨ ਕੱਟੇ ਜਾ ਰਹੇ ਪਰ ਦੂਸਰੇ ਪਾਸੇ ਜਿਨ੍ਹਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਕੋਈ ਚਲਾਨ ਨੰਬਰ ਨਹੀਂ ਹੈਗੇ ਉਹਨਾਂ ਨੂੰ ਕੋਈ ਕੁਝ ਦੱਸ ਕੀ ਕਾਰਨ ਕਾਰਨ ਜੀ ਇਹ ਵੋਟਾਂ ਭਾਰੂ ਮੰਨ ਰਹੇ ਨੇ ਵੀ ਉਹਨਾਂ ਦੀਆਂ ਵੋਟਾਂ ਜ਼ਿਆਦਾ ਹੈ ਗਰੀਬ ਜਨਤਾ ਮੰਨ ਰਹੀ ਹੈ ਉਹਨਾਂ ਨੂੰ ਤੇ ਸਾਨੂੰ ਇਹ ਗੱਲ ਦੱਸਦੇ ਕਿ ਤਗੜੇ ਮੰਨ ਰਹੇ ਵੀ ਇਹ ਗੱਡੀਆਂ ਵਾਲੇ ਤਗੜੇ ਆ ਇੱਕ 6000 ਰੁਪਏ ਦਾ ਲੈ ਕੇ ਪੁਰਾਣਾ ਮੋਟਰਸਾਈਕਲ ਅਗਲਾ ਬਿਨਾ ਕਾਪੀ ਕਾਗਜ਼ ਵਾਲਾ ਉਹਦੇ 'ਚ 15000 ਦੀ ਜਿਹੜੀ ਜੜਾ ਲੈਂਦਾ ਉਹ ਤਾਂ ਲੈ ਕੇ ਤੁਰੇ ਫਿਰਦਾ ਹੈਗਾ 1000 ਰੁਪਏ ਦਾ ਜਿਹੜਾ ਭਰਕੇ ਵਗ ਜਾਂਦਾ ਹੈ ਤੇ ਗੱਡੀ ਵਾਲਾ ਜਿਹੜਾ ਅੱਜ 15000 ਦੀ ਕਿਸ਼ਤ ਹੈਗੀ ਉਹ ਖੜਾ ਹੈਗਾ ਜਿਨੇ ਕੋਈ 5-4 ਲੱਖ ਗੱਡੀ ਤੇ ਲਾਇਆ ਹੈਗਾ ਕਿਸ਼ਤਾਂ ਤੇ ਗੱਡੀਆਂ ਨੇ ਹੈਗੀਆਂ ਸਾਡਾ ਚੁੱਲਾ ਬੰਦ ਕਰਤਾ ਉਹਨਾਂ ਦੇ ਚੁੱਲ੍ਹ ਨਰਤਨੀ ਇਹਦੇ ਚੋਰੀ ਨੂੰ ਵੀ ਪੜਾਉ ਫਿਰਦਾ ਕਿਉਂਕਿ ਕਈ ਜਿਹੜੇ ਕਾਗਜ਼ ਪੱਤਰਾਂ ਤੋਂ ਮਿਲੇ ਨਹੀਂ ਆ ਹੋ ਸਕਦਾ ਵੀ ਉਹ ਚੋਰੀ ਦੇ ਇਹ ਜਿਹੜੇ ਜਗਾਰੂ ਵੀ ਕਲਾਜੀ ਕਰਦੇ ਇਹਨਾਂ 'ਚ 50% ਸਾਡਾ ਕਹਿਣ ਦਾ ਮਕਸਦ ਹੈ ਵੀ ਇਹਨਾਂ 'ਚ ਚੋਰੀ ਦੀ ਹੈ ਜੇ ਇਹਨਾਂ ਦੇ ਕਾਪੀ ਕਾਗਜ਼ ਵੀ ਚੈੱਕ ਕਰੇ ਜਾਣ ਤਾਂ ਅੱਧੇ ਮਿਲਣਗੇ